ਇਹ ਸੰਡੇ ਅੱਜ ਇੰਜੋਏ ਕਰ ਰਹੀ ਆ। ਹਾਂ, ਪੈ ਗਈ ਮਗਰ। ਜੇ ਉਹ ਉੱਟ ਵੀ ਟਾਪੂ ਲੱਗ ਜਾਣਾ ਤੇਰਾ, ਪਾਸੇ ਹੋਇਆ ਤੂੰ। ਆ ਸ਼ੈਂਕੀ ਦੇਖ ਆਪਣਾ ਹੈ। ਐ ਓਏ ਓਏ ਐਸ਼ ਸ਼ੈਂਕੀ ਕੀ ਹੋਈ ਜਾਂਦਾ ਏ? ਕੀ ਆ ਹੈ? ਹਾਂਜੀ, ਕਿੱਦਾਂ ਦੋਸਤੋ, ਘੈਂਟ ਹੋ ਸਾਰੇ ਜਾਣੇ, ਠੀਕ ਠਾਕ ਹੋ? ਤੇ ਅੱਜ ਵਾਲਾ Vlog ਕਰਦੇ ਆ ਸਟਾਰਟ ਐਸ਼ ਤੋਂ। ਕਿਵੇਂ ਐਸ਼? ਹੂੰ ਅੱਜ ਮੇਰਾ ਪੁੱਤ ਹੈਗਾ ਘਰੇ, ਸੰਡੇ ਆ ਨਾ, ਅੱਜ ਛੁੱਟੀ ਹੈਗੀ ਆ। ਤੇ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਆਪਣੀ ਚਰੀ ਦੇ ਵਿੱਚ ਨਾ ਪਹਾੜੀ ਕਾਂ ਦੇ ਆਂਡੇ ਦਿੱਤੇ ਹੋਏ ਆ। ਪਹਾੜੀ ਕਾਂ ਤੁਸੀਂ ਦੇਖਿਆ ਹੋਊਗਾ ਕਈਆਂ ਨੇ, ਇਹ ਇਹ ਵੀ ਪ੍ਰਜਾਤੀ ਬਹੁਤ ਜ਼ਿਆਦਾ ਘੱਟ ਆ, ਤੇ ਪਰ ਇਹ ਜਦੋਂ ਵੀ ਬੱਚੇ ਆਂਡੇ ਕੱਢਦੇ ਆ ਵੱਡੀ ਚਰੀ 'ਚ ਦਿੰਦੇ ਆ। ਸੋ ਇੱਕ ਦਿਨ ਮੈਂ ਡੱਕੇ ਚੱਕ ਕੇ ਲਿਜਾਂਦਾ ਆਪਾਂ ਚਰੀ 'ਚ, ਮੈਂ ਉਹਨੂੰ ਦੇਖਿਆ, ਮੈਨੂੰ ਇਦਾਂ ਲੱਗਾ ਕਿ ਉਹਨੇ ਆਲ੍ਹਣਾ ਪਾਇਆ ਹੋਊਗਾ। ਤੇ ਮੈਂ ਐਸ਼ ਨੂੰ ਬੈਠਾ ਕਹਿ ਮਾੜਾ ਜਿਹਾ ਕਿ ਇੱਥੇ ਹੈਗੇ ਆ ਆਂਡੇ, ਹੁਣ ਇਹ ਮੈਨੂੰ ਖਿੱਚੀ ਫਿਰਦੀ ਹੈ, ਡੈਡੀ ਚੱਲ ਵਿਖਾ ਕੇ ਲਿਆ। ਮੈਂ ਕਿਹਾ ਹੁਣ ਏਡੀ ਏਡੀ ਚਰੀ ਹੈ, ਤੈਨੂੰ ਮੈਂ ਕਿੱਥੇ ਲੱਭ ਕੇ ਦੇਊਂਗਾ ਹਨਾ। ਇਹੋ ਜਿਹਾ ਕੰਮ ਹੈ ਇਸ ਦੇ। ਤੇ ਸ਼ੈਂਕੀ ਵੀ ਸਾਡੇ ਨਾਲ ਹੀ ਹੁੰਦਾ ਹਮੇਸ਼ਾ। ਸ਼ੈਂਕੀ ਓ ਸ਼ੈਂਕ, ਲਓ ਆਹ ਚਰੀ ਦੇਖੋ ਕਿੱਡੀ ਕਿੱਡੀ ਆਪਣੀ, ਕਿੰਨੀ ਹਰੀ ਹਰੀ ਸੋਹਣੀ ਲੱਗਦੀ ਆ। ਮੌਸਮ ਵੀ ਠੰਡਾ ਹੋ ਗਿਆ। ਤੇ
ਹਮਨੇ ਚਰੀ ਦੇ ਬੱਚੇ ਕਿੱਥੇ ਆ?
ਚਰੀ ਦੇ ਬੱਚੇ ਨਹੀਂ ਹੁੰਦੇਗੇ, ਚਰੀ ਦੇ ਵਿੱਚ ਇਹਨੂੰ ਚਰੀ ਕਹਿੰਦੇ ਆ। ਜਿਹੜੀ ਵੱਡੀ ਵੱਡੀ ਖੜੀ ਨਾ ਐਸ਼, ਆ ਜਿਹੜੀ ਵੱਡੇ ਵੱਡੇ ਖੜੇ ਆ ਹਰੇ ਹਰੇ ਗ੍ਰੀਨ ਗ੍ਰੀਨ, ਇਹਨੂੰ ਚਰੀ ਕਹਿੰਦੇ। ਚਰੀ ਆ, ਚਰੀ ਦੇ ਬੱਚੇ ਨਹੀਂ ਹੁੰਦੇ। ਕਹਿੰਦੇ ਚਰੀ ਦੇ ਬੱਚੇ ਕਿੱਥੇ ਆ? ਆਹ ਵੱਡੀ ਚਰੀ ਆ, ਇਹਦਾ ਬੱਚੇ ਆ ਵੇ ਨਿੱਕੇ, ਠੀਕ ਹੈ ਨਾ, ਇਹਦੇ ਨਿੱਕੇ ਨਿੱਕੇ ਬੱਚੇ ਆ ਇਹ। ਆਹ ਵੱਡੀ ਚਰੀ ਆ, ਇਹਦੇ ਬੱਚੇ ਤਾਂ ਇਹ ਆ। ਹੁਣ ਆਪਾਂ ਲੰਘਾਂਗੇ ਕਿੱਥੋਂ ਦੀ? ਉੱਤੋਂ ਦੀ ਘੁੰਮ ਕੇ ਜਾਣਾ ਪੈਣਾ, ਪੱਠੇ ਬਾਹਲੇ ਵੱਡੇ ਹੋਏ ਪਏ। ਹੂੰ
ਉਧਰੋਂ ਦੀ ਨਹੀਂ ਜਾ ਸਕਦੇ?
ਹੈ ਉਧਰੋਂ ਦੀ ਤਾਂ ਫਿਰ ਜਾਣਾ ਹੀ ਪੈਣਾ, ਘੁੰਮ ਕੇ ਜਾਣਾ ਪੈਣਾ।
ਉਧਰੋਂ ਦੀ
ਪੰਗੇ ਤੂੰ ਲੈਨੀ ਆ ਹੈਂ, ਨਾਲ ਹੀ ਮੈਨੂੰ ਖਿੱਚ ਤੁਰਦੀ ਆ। ਇਹੋ ਜਿਹੇ ਜਵਾਕਾਂ ਦੇ ਕੰਮ ਆ। ਜਦੋਂ ਹੁਣ ਦਾਦੂ ਆਪਾਂ ਜਦੋਂ ਪੱਠੇ ਵੱਢ ਲਏ ਨਾ ਸਾਰੀ ਚਰੀ, ਉਦੋਂ ਆਲਣਾ ਜਦੋਂ ਲੱਭ ਗਿਆ ਉਹਨਾਂ ਦਾ, ਫਿਰ ਤੈਨੂੰ ਉਦੋਂ ਦਿਖਾਊਂਗਾ। ਆਪਾਂ ਉਹਨੇ ਕੁ ਪੱਠੇ ਛੱਡ ਦਾਂਗੇ ਵਿੱਚ, ਠੀਕ ਆ। ਫਿਰ ਜੇ ਬੱਚੇ ਕੱਢ ਕੇ ਲੈ ਗਏ ਵਿੱਚੋਂ ਉਹ, ਤੇ ਫਿਰ ਆਪਾਂ ਉਹਨੂੰ ਵੱਢ ਲਾਂਗੇ ਚਰੀ ਨੂੰ। ਚੰਗਾ
ਫਿਰ ਆਪਾਂ
ਆ ਜਾ, ਚੱਲ ਚੱਲੀਏ ਘਰੇ, ਬਾਹਰ ਡਾਉਣਾ ਮੈਂ। ਭੱਜਿਆ ਭੱਜਿਆ ਉਹ ਫਿਰਦਾ ਤੁਰਿਆ ਉੱਧਰ। ਹੁਣ ਮਹਾਸ਼ੈ ਨੇ ਉਹਨੇ ਲੱਗ ਜਾਣਾ ਭਲਵਾਨੀ ਗੇੜੇ ਦੇਣ। ਚਰੀ ਹੋਈ ਪਈ ਆ ਆਪਣੀ ਅੱਠ ਨੌ ਨੌ ਦਸ ਦਸ ਫੁੱਟ ਹੋਈ ਪਈ ਆ ਚਰੀ ਆਪਣੀ। ਹੁਣ ਇਦੋਂ ਗਾਂਹ ਗੱਡਾ ਡਈਆਂ ਤੇ ਹੀ ਆ, ਡਈਆਂ ਤੇ ਇਉਂ ਆ ਕਿ ਮੀਂਹ ਪੈ ਕੇ ਹਨੇਰੀ ਵਗ ਪਈ ਤਾਂ ਇਹਨੇ ਡਿੱਗ ਪੈਣਾ। ਵੈਸੇ ਥੱਲੇ ਸਿੱਲਾ ਹੀ ਆ, ਪਰ ਇਹਦੇ
ਡੱਗ ਪੈਣਾ ਤੇ ਫਿਰ ਆਪਾਂ ਇਹ ਲੱਭਾਂਗੇ।
ਜੇ ਡਿੱਗ ਪੈਣਾ ਫੇਰ ਆਪਾਂ ਬੱਚੇ ਲੱਭਾਂਗੇ। ਹੈਂ ਹੈਂ ਤੈਨੂੰ ਹੋਰ ਕੋਈ ਕੰਮ ਹੀ ਨਹੀਂ?
ਨਾ।
ਸ਼ੈਂਕੀ ਦਾ ਕੀ ਕਰਦੇ, ਕੀ ਕਰਨ ਨੂੰ ਜੀ ਕਰਦੇ ਤੇਰਾ? ਸ਼ੈਂਕੀ ਦਾ ਕੀ ਕਰਦੇ ਬਣਾ ਕੇ ਖਾਣ ਨੂੰ? ਕੀ ਕਹਿੰਦੀ ਸੀ, ਕੀ ਬਣਾ ਕੇ ਖਾ ਲਈਏ ਜੀ ਕਰਦਾ?
ਤੋਤਾ।
ਹੈਂ, ਸੈਂਡਵਿਚ।
ਚੱਲ।
ਕਹਿੰਦੀ ਸ਼ੈਂਕੀ ਦਾ ਮੈਨੂੰ ਇੰਨਾ ਮੋਹ ਆਉਂਦਾ ਨਾ, ਸ਼ੈਂਕੀ ਦਾ ਜੀ ਕਰਦਾ ਮੈਂ ਸੈਂਡਵਿਚ ਬਣਾ ਕੇ ਖਾ ਲਾਂ।
ਨਹੀਂ, ਮਿੱਠੂ ਦਾ।
ਮਿੱਠੂ ਦਾ? ਅੱਛਾ, ਮਿੱਠੂ ਦਾ ਸੈਂਡਵਿਚ ਬਣਾ ਕੇ ਖਾ ਲੈ। ਹੈਂ, ਠੀਕ ਆ।
ਹੈਂ, ਨਿੱਕਾ ਜਿਹਾ ਫਰੋਗ।
ਹੈਂ, ਫਰੋਗ?
ਨਿੱਕਾ ਜਿਹਾ ਫਰੋਗ।
ਹਾਂ, ਨਿੱਕਾ ਫਰੋਗ।
ਬੱਚਾ ਵਾ ਇਹਦਾ।
ਹਾਂ, ਫਰੋਗ ਦਾ ਬੱਚਾ। ਚੱਲ ਗਏ। ਆ ਜਾਓ ਬਈ, ਆ ਜਾਓ। ਇੱਥੋਂ ਲੰਘਾ ਆਪਣਾ ਹੈਗਾ ਬਣਾ, ਇੱਧਰ ਵੱਡੇ ਪੱਠੇ ਆਪਣੇ। ਸ਼ੈਂਕੀ ਆ ਜਾ ਪੁੱਤ ਘਰੇ, ਚੱਲੇ ਅਸੀਂ। ਭੱਜਿਆ ਵੇ ਕਿੱਥੇ ਫਿਰਦਾ? ਉਹ ਫਿਰਦਾ ਫਿਰਿਆ।
ਫਿਰ ਇਹਨੂੰ ਦੂਰ ਦੂਰ ਜਾ ਕੇ ਘਰ ਨਹੀਂ ਲੱਭਣਾ।
ਹਾਂ, ਨਹੀਂ ਲੱਭਣਾ ਇਹਨੂੰ, ਲੱਭ ਲੂਗਾ ਆਪੇ ਆ ਜਾਊਗਾ ਫਿਰ। ਲਓ ਜੀ, ਮਿੱਠੂ ਵੀ ਆਪਣਾ ਯਾਦ ਹੀ ਬੈਠਾ ਹੁੰਦਾ। ਕਿਵੇਂ ਆ, ਕਿਵੇਂ ਆ? ਹੈਲੋ।
ਮੈਂ ਮਿੱਠੂ।
ਅੱਗੇ ਤੋਤੇ ਦੋ ਰੱਖੇ ਸੀ ਉੱਥੇ, ਉਹਨਾਂ ਦੇ ਵੀ ਇੱਕ ਦੂਜੇ ਦੇ ਨਾ ਪੋਲੇ ਪੋਲੇ ਸਿਰ ਤੋਂ ਬਾਲ ਹੀ ਲਾਤੇ ਉਹਦੇ ਖਿੱਚ ਖਿੱਚ ਕੇ।
ਮੈਨੂੰ ਜੀ ਕਰਦੇ ਇਹਦੇ ਚੱਕ ਕੇ ਇੱਥੇ।
ਤੇਰਾ ਕੀ ਕਰਦਾ? ਹੂੰ,
ਮੈਂ ਫੜਨਾ ਹੈ ਮਿੱਠੂ ਨੂੰ।
ਅੱਛਾ, ਦੰਦੀ ਵੱਢੂਗਾ।
ਖਾਵਾ ਹੁੰਦੀ ਸੀ ਮਿੱਠੂ ਨੂੰ।
ਹਾਂ, ਮਿੱਠੂ ਡਿੱਕੀ ਜਾਂਦਾ, ਆਵਾਜ਼ਾਂ ਦੇਈ ਜਾਂਦਾ ਵੀ ਉਹਨਾਂ ਨੂੰ ਕੱਢੋ ਨਾਲ। ਹਾਂ, ਹੁਣ ਉਹਨਾਂ 'ਚ ਫਿਰਨਾ ਉਹਨੇ ਨਾ। ਚਲੋ ਜੀ, ਹੁਣ ਸਾਥ ਬਣ ਗਿਆ ਉਹਦਾ, ਹੁਣ ਨਾਲ ਦਾਣੇ ਖਾਣੇ ਇਹਨੇ। ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਓ ਬਈ। ਲਓ ਜੀ।
ਇਹਨੂੰ ਨਾ ਸਿੱਧਾਂ ਦੇ ਨਾਲ ਖੇਡਣਾ।
ਹਾਂ, ਇਹਦੇ ਨਾਲ ਖੇਡਣਾ ਇਹਨੇ ਅੱਜ। ਆ ਜਾ ਵੀ ਆ ਜਾ, ਠੰਡਾ ਮੌਸਮ ਆ, ਖੇਡ ਲਓ ਹੁਣ ਇੱਥੇ ਦੋ ਘੰਟੇ।
ਆਇਆ ਮਿੱਠੂ, ਮੈਂ ਖੇਡਣਾ। ਤੂੰ ਹੀ ਚੱਲ।
ਹੂੰ। ਤੂੰ ਨਾ ਪਿੱਛੇ ਰਹਿ ਜੀ। ਹੈਂ ਹੈਂ ਬਈ, ਇਹ ਕੀ ਹੋਈ ਜਾਂਦਾ ਆ? ਸ਼ੈਂਕੀ ਦੇ ਕੰਮ ਦੇਖੋ। ਹੂੰ, ਖੁਰ ਬਣਾਈ ਜਾਂਦੇ ਗਾਂ ਦੇ। ਹੂੰ, ਇਹਨੂੰ ਇਹਨੂੰ ਆਏ ਹੋਇਆ ਪਿਆ ਵੀ ਸਾਡਾ ਪਸ਼ੂ ਕਾਹਤੋਂ ਢਾਹ ਲਿਆ, ਪਤਾ ਨਹੀਂ ਕੀ ਗੱਲ ਹੋ ਗਈ।
ਮਸ਼ੀਨ ਤੇ ਨਾ ਉਹ ਫਿਰ ਬਾਹਲਾ ਜੁਗਾੜ ਕਰਨਾ ਪੈ ਜਾਂਦਾ, ਇੱਕ ਉਦੋਂ ਜ਼ਿਆਦਾ ਟਾਈਮ ਹੋ
ਬਾਅਦ ਚ ਪੁੱਤ, ਬਾਅਦ ਚ, ਬਾਅਦ ਚ ਸੋਹਣੇ ਬਣ ਜਾਣੇ ਪੈਰ।
ਲੱਗ ਜਾਂਦਾ।
ਐਸ਼ ਨਾ, ਜੇ ਉਹ ਉੱਟ ਵੀ ਟਾਪੂ ਲੱਗ ਜਾਣਾ ਤੇਰਾ, ਪਾਸੇ ਹੋਇਆ ਤੂੰ। ਆ ਸ਼ੈਂਕੀ ਦੇਖ ਆਪਣਾ। ਹੈ ਐ ਓਏ ਓਏ ਐਸ਼ ਸ਼ੈਂਕੀ ਕੀ ਹੋਈ ਜਾਂਦਾ ਏ? ਕੀ ਆ ਹੈ? ਕੀ ਹੋਈ ਜਾਂਦਾ? ਇਹਨੂੰ ਸਹੀ ਕਰਦੇ ਆ ਪੁੱਤ, ਕੁਝ ਨਹੀਂ ਕਰਦੇ ਇਹਨੂੰ। ਇਹਦੇ ਪੈਰ ਠੀਕ ਕਰਦੇ ਆ। ਗਾਂ ਦੇ ਪੈਰ ਬਣ ਗਏ ਮਿੱਤਰੋ। ਤੇ ਹਾਂ, ਛੱਡਤੀ ਖੁੱਲੀ ਇਹ। ਹੂੰ ਇਹ ਸੰਡੇ ਅੱਜ ਇੰਜੋਏ ਕਰ ਰਹੀ ਆ। ਹਾਂ, ਪੈ ਗਈ ਮਗਰ, ਮਗਰ ਪੈ ਗਈ। ਹਾਂ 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 ਪੁੱਤ, ਹਾਂ, ਮੇਰੇ ਵੱਲ ਨੂੰ ਆਉਂਦੀ, ਪੰਗੇ ਲੈਂਦੀ ਆ। ਓ ਵੀਰਾਂ ਕਿਵੇਂ ਆ? ਆਹ ਤੇਰੇ ਨਿਸ਼ਾਨ ਵੇਲਾ ਮਿਣ ਮਿਣ ਕੇ ਪਾਏ ਹੁੰਦੇ ਜਿਵੇਂ ਹਨਾ, ਇੱਧਰ ਵੀ ਅੱਖ ਤੇ ਉਨਾ ਹੀ, ਇੱਧਰ ਵੀ ਉਨਾ ਹੀ ਆ। ਆ ਲਾਤ ਕੁਛ ਨਹੀਂ ਕਹਿੰਦੀ। ਏ ਕਰ ਲਾ ਮੋਈ, ਫਿਰ ਮੋਈ ਕਰਦੀ ਹੁੰਦੀ ਹੈ ਨਾ। ਏ ਹੁਣ ਭੱਜ ਲਾ, ਮੇਰੇ ਮਗਰ ਭੱਜੂਗੀ। ਹੂੰ ਓਏ ਓਏ, ਦੋ ਤਿੰਨ ਲੱਤਾਂ ਡੈਡੀ ਦੇ ਮਾਰ ਗਈ ਅੱਗੇ ਇਹ। ਆ ਜਾ ਆ ਜਾ ਆ ਜਾ, ਆ ਗਈ ਜੀ। ਬੱਚਾ ਪਾਰਟੀ ਵੀ ਆ ਗਈ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਮਨਪ੍ਰੀਤ ਦਾ ਜਿਹੜਾ ਸ਼ੋਰੂਮ ਹੈ, ਇਹਦੇ ਵਿੱਚ ਪਿਆ ਹੋਇਆ ਖਲਾਰਾ ਬਹੁਤ ਜ਼ਿਆਦਾ। ਤੁਸੀਂ ਦੇਖੋ ਕੀ ਹਾਲ ਆ ਇੱਥੇ, ਇੱਟਾਂ, ਰੋੜੇ, ਲੱਕੜਾਂ, ਡੱਬਾਂ, ਆਪਣਾ ਕੀ ਹਾਲ। ਤੂੰ ਵੀ ਲੱਗਣ ਨਾਲ ਅੱਜ। ਸੋ ਅੱਜ ਸੰਡੇ ਕਰਕੇ ਮਿਸਤਰੀ ਨੇ ਅੱਜ ਨਹੀਂ ਆਉਣਾ, ਛੁੱਟੀ ਤੇ ਸੀਗੇ। ਤੇ ਮੈਂ ਤੇ ਮਨਪ੍ਰੀਤ ਲੱਗੇ ਹੁਣ ਸਫਾਈ ਕਰਨਾ ਇੱਥੇ। ਤੇ ਇੱਕ ਟੇਬਲ ਟੂਲ ਆਪਾਂ ਦੀ ਜਗ੍ਹਾ ਤੇ ਲਿਖਾ ਰਖਾ ਕੇ ਵੇਖਦੇ ਹਾਂ ਕਿੰਨਾ ਕੁ ਉੱਚਾ ਜਾਂ ਇਹਦੀ ਲੈਂਥ ਨੂੰ ਤਾਂ ਸਹੀ ਆ, ਉਹ ਚੈੱਕ ਕਰਨੀ ਆ। ਪਹਿਲਾਂ ਤਾਂ ਸਾਰਾ ਖਲਾਰਾ ਚੱਕਣਾ ਓਏ ਪਰੇ ਤੱਕ ਵੇਖ ਕਿਵੇਂ, ਕਿਉਂਕਿ ਅੱਜ ਬਿਜਲੀ ਵਾਲਿਆਂ ਨੇ ਆਉਣਾ ਫਿਟਿੰਗ ਕਰਨ ਵਾਸਤੇ, ਬੋਰਡ ਵਗੈਰਾ ਲਾਉਣੇ ਨੇ। ਉਹ ਇੱਥੇ ਆਇਆ ਸੀ, ਉਹ ਹੁਣ ਵਗੈਰਾ ਮੁੜ ਗਿਆ, ਕਹਿੰਦੇ ਬਾਈ ਖਲਾਰਾ ਪਹਿਲਾਂ ਘੱਟ ਕਰੋ, ਸਮਝ ਹੀ ਨਹੀਂ ਆਉਂਦੀ, ਉਸ ਦਾ ਖੜਨ ਨੂੰ ਜੀ ਨਹੀਂ ਕਰਦਾ, ਇੰਨਾ ਜ਼ਿਆਦਾ ਬੁਰਾ ਹਾਲ ਆ। ਠੀਕ ਆ,
ਸੋ ਹੁਣ ਜੱਸ ਨੇ ਸਫਾਈ ਕਰਨੀ ਆ, ਮੈਨੂੰ ਕਹਿੰਦੇ ਤੂੰ ਮੇਰੇ ਕੋਲੇ ਹੀ ਬੈਠ, ਮੈਂ ਸਫਾਈ ਵੀ ਦੱਸ ਕੇ ਕਰਾ ਲਈ।
ਸਫਾਈ ਸੂਈ ਇਹ ਤਾਂ ਮੈਂ ਵੜਿਆ ਕੇ ਲਿਆਉਂਦਾ ਤਰੀਕਾ ਸੀ ਉੱਤੇ ਇਹਨੂੰ ਵੀ ਕੇਰਾਂ ਆ ਜਾ ਹੁਣ, ਲਾ ਕੇ ਤਾਂ ਲਾ ਤਾਂ ਮੈਂ ਇਹਨੂੰ ਲੈਣਾ ਹੀ ਆ ਨਾਲ, ਹਨਾ।
ਅੱਛਾ। ਨੋ ਐਸ਼ ਪੁੱਤ ਡਿੱਗ ਜਾਊਂਗੀ।
ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ ਜਾ, ਟੁੱਟ ਜੂਗਾ ਇਹ। ਦੇਖੋ ਕਿੰਨਾ ਜ਼ਿਆਦਾ ਖਲਾਰਾ ਪਿਆ ਇਹ। ਇੱਕ ਚੀਜ਼ ਗਲਤ ਪਹਿਲਾਂ ਕਰ ਬੈਠੇ, ਅਗਲਾ ਕਾਹਬੋਰਡ ਸਭ ਤੋਂ ਪਹਿਲਾਂ ਬਣਾਉਣਾ ਚਾਹੀਦਾ ਸੀ ਸਾਨੂੰ।
ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਮਿੱਟੀ ਚੜੀ ਹੋਈ ਆ ਇੱਥੇ। ਸੋ ਸੇਮ ਹੀ ਗਰਾਸ ਵਿੱਚ ਵੜੀ ਹੋਈ ਆ ਸਾਰਾ। ਇਹਨੂੰ ਆਪਾਂ ਨੂੰ ਵੈਕਿਊਮ ਵਗੈਰਾ ਕਰਨਾ ਪੈਣਾ। ਜਿਹੜੇ ਲੂਫਰ ਵਗੈਰਾ ਸੀਗੇ ਆ ਤਾਂ ਛੱਤ ਉੱਤੇ ਵੀ ਸਾਰਾ ਜੰਮਿਆ ਹੋਇਆ। ਸੋ ਹਜੇ ਤਾਂ ਬਹੁਤ ਜ਼ਿਆਦਾ ਖਲਾਰਾ, ਹਜੇ ਤਾਂ ਕੁਛ ਨਹੀਂ ਪਤਾ ਲੱਗਦਾ ਹੋਣਾ ਤੁਹਾਨੂੰ। ਆਹ ਲਾਈਟਾਂ ਵੀ ਆਰਜੀ ਲਾਈਆਂ ਹੋਈਆਂ ਨੇ ਵੈਸੇ ਹੀ ਕਰਨ ਵਾਸਤੇ, ਫੀਡਿੰਗ ਫੂਡਿੰਗ ਕਿਉਂਕਿ ਹੋਈ ਨਹੀਂ। ਆਹ ਤਾਰਾਂ ਤੂਰਾਂ ਸਾਰੀਆਂ ਬਾਹਰ ਹੀ ਫਿਰਦੀਆਂ ਹਾਲੇ। ਸੋ ਅੱਜ ਬਿਜਲੀ ਵਾਲਾ ਮਿਸਤਰੀ ਆਪਣੇ ਆ ਜਾਣਾ। ਪਹਿਲਾਂ ਤਾਂ ਆਪਾਂ ਆਹ ਚੱਕ ਕੇ ਰੱਖੀਏ ਬਾਹਰ ਹਨਾ, ਇੰਨਾ ਜਿਹੜਾ ਤਾਮਾ ਜਾਮਾ ਇਹ, ਫਿਰ ਆਹ ਚੱਕਾਂਗੇ। ਤੇ ਮੇਖਾਂ ਮੂਖਾਂ ਖਿਲਰੀਆਂ ਪਈਆਂ ਵਿੱਚੇ, ਮੇਰੇ ਸਪੀਕਰ ਸਪਾਕਰ ਵਿੱਚੇ, ਪੱਖੇ ਆ, ਆਰਜੀ ਆ ਚਲਾਇਆ ਹੋਇਆ ਜੇ ਜਗਾੜ ਸਾਰਾ ਚੱਕ ਦੇਣਾ ਬਿਜਲੀ ਵਾਲਾ। ਆਹ ਸਨਮੇਕੇ ਸਨਮੂਕੇ ਐਂ ਪਏ ਆ। ਤੇ ਇੱਧਰ ਬਾਹਰ ਦੇਖੋ ਕਿੰਨਾ ਬੁਰਾ ਹਾਲ ਆ। ਲੈ ਤੇ ਆਹ ਢੇਰ ਸਾਰਾ ਚੱਕ ਕੇ ਅੱਜ ਨੂੰ ਅੱਗ ਲਾਉਣੀ ਆ। ਦੋ ਦੋ ਬੋਰੀਆਂ ਲੈ ਆਇਆ ਮੈਂ ਥੱਲੋਂ ਚੱਕ ਕੇ, ਇਹ ਬੋਰੀਆਂ 'ਚ ਪਾ ਲੈਣਾ।
ਲਾਓ ਲਾਓ ਆ।
ਆਹ ਕਾਗਜ਼ ਪੱਤਰ ਜਿੰਨੇ ਹੈਗੇ ਨਾ ਸਾਰੇ ਅੱਗ ਲੱਗਣ ਵਾਲੀ ਆ। ਇਹਨੂੰ ਆਪਾਂ ਜਿਹੜਾ ਆਪਾਂ ਬਣਾਇਆ ਉਹਦੇ 'ਚ ਡਸਟਬਿਨ 'ਚ ਅੱਗ ਲਾਉਣਾ, ਉਹ ਸਿੱਟ ਦੇਣਾ ਸਾਰਾ। ਵੜ ਵੜ ਕੇ ਵੜ ਵੜ ਕੇ ਸਿੱਟੀ ਤੁਰੇ ਆਉਂਦੇ ਹਨਾ। ਵਾਕਈ ਵਾ ਇਹ ਲੱਗਦਾ ਸੀ ਜਿਵੇਂ ਵੀ ਕੰਮ ਥੋੜਾ ਹੀ ਆ, ਪਰ ਕੰਮ ਹੋ ਗਿਆ ਵੱਡਾ ਜ਼ਿਆਦਾ।
ਪਾਣੀ ਰੱਖਾ।
ਹੂੰ ਐਸ਼ ਲੱਗੇਗੀ ਮੇਰੇ ਨਾਲ? ਚਲੋ ਆਪਾਂ ਤਿੰਨੇ ਜਣੇ ਲਾ ਕੇ ਸਫਾਈ ਕਰਦੇ ਆਂ। ਠੀਕ ਹੈ ਐਸ਼?
ਮੈਂ ਤਾਂ ਖੇਡਣਾ ਵਾ।
ਖੇਡਣਾ ਵਾ ਤੇ ਆਪੇ ਸਮਾਨ ਬਾਹਰ ਕੱਢ ਕੇ ਸਾਰਾ ਚੱਕ ਕੇ ਹੈਗਾ ਨਿੱਕਾ ਨੰਨਾ ਸਾਰਾ।
ਉਹ ਛੋਟਾ ਛੋਟਾ ਸਮਾਨ ਆ ਨਾ, ਉਹ ਚੱਕ ਕੇ ਸਿੱਟੀ ਜਾਂਦੀ ਆ। ਉਹਨੂੰ ਕਿਹਾ ਮੈਂ ਉਹ ਛੋਟਾ ਸਮਾਨ ਚੱਕ ਕੇ ਇਕੱਠਾ ਕਰਨਾ, ਇਹਨਾਂ ਨੇ ਕੂੜੇ 'ਚ ਸੁੱਟ ਦੇਣਾ।
ਅੱਛਾ, ਇੰਨਾ ਫਿਕਰ ਆ ਹੈ। ਠੀਕ ਆ, ਇੱਥੇ ਰੱਖ ਲੈ ਨਿੱਕਾ ਨਿੱਕਾ ਚੱਕ ਕੇ ਸਾਰਾ।
ਚਲੋ ਚੱਕੋ, ਮੈਂ ਝਾੜੂ ਲਾ ਦਿੰਦੀ।
ਨਹੀਂ, ਫਿਰ ਆਪਣਾ ਸਮਾਨ ਚੱਕ ਲਈਏ ਪਹਿਲਾਂ ਇੱਥੋਂ। ਲਾ ਸਾਰਾ ਚੱਕ ਲਈਏ ਇਹਨੂੰ। ਮੈਂ ਚੱਕਦਾ, ਤੂੰ ਸਫਾਈ ਕਰਦੀ, ਮੈਂ ਮੋਟਾ ਮੋਟਾ ਭਾਰਾ ਸਮਾਨ ਮੈਂ ਚੱਕਦਾ। Okay done.
ਮੈਂ ਝਾੜੂ ਲਾ ਦਿੰਦੀ ਹਾਂ, ਚੱਕੋ ਸਮਾਨ।
ਠੀਕ ਆ, ਫਿਰ ਆਪਾਂ ਟੇਬਲ ਉਹ ਉੱਥੇ ਲਾ ਕੇ ਚੈੱਕ ਕਰਾਂਗੇ ਸਾਹਮਣੇ ਵੀ ਟੇਬਲ ਇਹਦੀ ਉਚਾਈ ਕਿੰਨੀ ਆ ਜਾਂ ਕਿਵੇਂ ਆ, ਸੈੱਟ ਆ ਜਾਂ ਕਿਵੇਂ ਆ। ਉਹ ਬਣਾਇਆ ਉੱਚਾ ਕਿਉਂਕਿ ਫਿਰ ਨੀਵੇਂ ਹੋ ਕੇ ਸੂਟ ਦਿਖਾਉਣੇ ਪੈਂਦੇ ਆ। ਹਜੇ ਇਹਨੂੰ ਸਿਰਫ ਆਰਜੀ ਜਿਹਾ ਖੜਾ ਕੀਤਾ, ਬਾਅਦ 'ਚ ਇਹ ਚੀਜ਼ ਕੀ ਬਣਨੀ ਤੁਸੀਂ ਵੀਡੀਓ 'ਚ ਹੀ ਦੇਖ ਲੈਣਾ ਵੀ ਕੀ ਬਣੂਗਾ ਇਹਦਾ। ਤੇ ਕਾਬੋਰਡ ਤਾਂ ਤਾਂ ਲੱਗ ਗਏ ਆ ਉੱਪਰ ਜਮਾਂ ਛੱਤ ਦੇ ਨਾਲ ਜਾ ਕੇ, ਉਹਨਾਂ ਦੇ ਪੱਲੇ ਪੁੱਲੇ ਰਹਿ ਗਏ ਬਣਨ ਵਾਲੇ। ਤੇ ਸ਼ੀਸ਼ੇ ਵਗੈਰਾ ਜਿਹੜੇ ਲੱਗਣੇ, ਹੁਣ ਸ਼ੀਸ਼ਿਆਂ ਦਾ ਕੰਮ ਹੋਊਗਾ। ਇਹ ਤੋਂ ਪਹਿਲਾਂ ਹੁਣ ਕਾਬੋਰਡ ਫਾਈਨਲ ਕਰ ਲਈਏ। ਜਿਹੜਾ ਬੂਰਾ ਉੱਡਣ ਵਾਲਾ ਕੰਮ ਹੈ, ਮੈਂ ਕਿਹਾ ਤੁਸੀਂ ਨਿਬੇੜ ਦਿਓ, ਉਦੋਂ ਬਾਅਦ 'ਚ ਗਾਂਹ ਹੱਥ ਪਾਵਾਂਗੇ ਆਪਾਂ। ਐਸ਼ ਵੀ ਪੂਰਾ ਸਾਥ ਦੇ ਰਹੀ ਆ, ਨਾਲ ਸਫਾਈ ਸਾਰੀ ਕਰਵਾਈ ਆ। ਤੇ ਆਪਣੇ ਬਿਜਲੀ ਵਾਲੇ ਮਿਸਤਰੀ ਵੀ ਘਰੇ ਆ ਗਏ ਆ। ਤੇ ਹੁਣ ਆਪਾਂ ਪੱਖੇ ਟੰਗਣੇ ਨੇ, ਸ਼ੈਂਕੀ ਵੀ ਨਾਲ ਹੀ ਲੱਗਾ ਹੋਇਆ। ਸੋ ਪੱਖੇ ਟੰਗਣੇ ਨੇ ਤੇ ਉਹ ਤੋਂ ਬਾਅਦ ਲਾਈਟਾਂ ਵਗੈਰਾ ਲਾਉਣੀਆਂ ਨੇ, ਉਹ ਕੰਮ ਕਰਨਾ ਆਪਾਂ। ਤੇ ਸ਼ੈਂਕੀ ਦੇਖੋ, ਇਹਨੂੰ ਹਰੇਕ ਚੀਜ਼ ਹੁੰਦਾ ਕਿ ਮੈਂ ਵੀ ਵਿੱਚ ਇਨਵੋਲਵ ਹੋਵਾਂ, ਕਿ ਮੈਂ ਵੀ ਦੇਖਾਂ ਵੀ ਕੀ ਘਰੇ ਹੋ ਰਿਹਾ, ਕੀ ਨਹੀਂ ਹੋ ਰਿਹਾ, ਹੈ ਨਾ। ਸਾਰਾ ਕੰਮ ਇਹਨੂੰ ਦੱਸ ਕੇ ਮਿਸਤਰੀਆਂ ਸਿਰਹਾਣੇ ਬਹਿ ਕੇ ਕਰਾਉਣਾ ਹੁੰਦਾ। ਬਸ ਮਿਸਤਰੀਆਂ ਵੱਲ ਝਾਕੀ ਜਾਣਾ ਵੀ ਕੀ ਕਰਦੇ ਆ, ਸਾਰਾ ਦਿਨ ਨਿਗਾਹ ਇਹਦੀ ਉਹਦੇ 'ਚ ਹੀ ਰਹਿੰਦੀ ਮਿਸਤਰੀ ਵੱਲ ਹੀ, ਕਿ ਮਿਸਤਰੀ ਕੀ ਕਰ ਰਿਹਾ, ਹੈ ਨਾ। ਅਤੇ ਜਿੱਦਾਂ ਜਿੱਦਾਂ ਆਪਣਾ ਸ਼ੋਅਰੂਮ ਤਿਆਰ ਹੁੰਦਾ ਜਾਊਗਾ, ਤੁਹਾਨੂੰ ਆਪਾਂ ਨਾਲ ਦੀ ਨਾਲ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਹਜੇ ਤਾਂ ਆਪਣਾ ਕੰਮ ਕਾਫੀ ਰਹਿੰਦਾ ਕਰਨ ਵਾਲਾ। ਅਤੇ ਦੇਖੋ ਪੱਖਾ ਆਪਣਾ ਲੱਗ ਚੁੱਕਿਆ।
ਦੱਸਿਓ ਕਮੈਂਟ ਕਰਕੇ। ਮੇਰੀ ਪਸੰਦ ਦਾ ਪੱਖਾ ਇਹ ਜਿਹੜਾ ਮੈਂ ਲਿਆ ਸੀ ਉਸ ਦਿਨ, ਤੁਸੀਂ Vlog ਜਿਹੜੇ ਦੇਖਦੇ ਕੰਟੀਨਿਊ, ਇਹ ਪੱਖਾ ਮੈਂ ਸਿਲੈਕਟ ਕੀਤਾ। ਮਨਪ੍ਰੀਤ ਨੇ ਹੋਰ ਕਰ ਰਹੀ ਸੀ, ਮੈਨੂੰ ਪਸੰਦ ਨਹੀਂ ਆਇਆ, ਮੈਂ ਕਿਹਾ ਮੈਂ ਇਹੀ ਲੈਣਾ। ਇੱਕ ਪੱਖਾ ਟੰਗਿਆ ਗਿਆ ਅਤੇ ਦੂਸਰਾ ਹੁਣ ਟੰਗਿਆ ਜਾਣਾ। ਅਤੇ ਝੂਮਰ ਹੋ ਸਕਦਾ ਰੁਕ ਕੇ ਲਾਈਏ ਥੋੜ੍ਹੇ ਦਿਨ, ਕਿਉਂਕਿ ਮਿੱਟੀ ਬਹੁਤ ਉੱਡਦੀ ਹੈ ਨਾ। ਅਤੇ ਆਹ ਦੇਖ ਲਓ ਤੁਸੀਂ ਸ਼ੈਂਕੀ, ਸ਼ੈਂਕੀ ਦੇਖੋ ਕਿੱਥੇ ਬੈਠਾ। ਲੈ ਇਹਨੂੰ ਹੁੰਦਾ ਕਿ ਮੈਨੂੰ ਇੱਕ ਸਾਈਡ 'ਤੇ ਬਿਠਾ ਦਿਓ ਜਿੱਥੋਂ ਮੈਨੂੰ ਸਾਰੇ ਨਿਗਾਹ ਪਵੇ, ਵੀ ਮੈਂ ਸਾਰੇ ਪਾਸੇ 'ਚ ਦੇਖ ਸਕਾਂ ਵੀ ਕੀ ਹੋ ਰਿਹਾ ਇੱਥੇ। ਇਹਨੇ ਨਿਗਾਹ ਰੱਖਣੀ ਹੁੰਦੀ ਹੈ ਹਰੇਕ ਬੰਦੇ 'ਤੇ, ਖਾਸ ਕਰਕੇ ਮਿਸਤਰੀਆਂ ਦੇ ਤਾਂ ਬਾਹਲੀ ਗੌਰ ਦਿੰਦਾ ਅਤੇ ਬਹੁਤ ਉਹਨਾਂ ਨੂੰ ਵੱਢਦਾ ਮਿਸਤਰੀਆਂ ਨੂੰ, ਪਤਾ ਨਹੀਂ ਕਿਉਂ, ਪਰ ਨਿਗਾਹ ਇਹਨੇ ਪੂਰੀ ਹੁਣ ਮਿਸਤਰੀਆਂ 'ਚ ਹੀ ਰੱਖਣੀ ਜਾਂ ਚਿਰ ਇੱਥੇ ਕੰਮ ਕਰ ਰਹੇ ਆ। ਲਓ ਜੀ ਮਿੱਤਰੋ, ਲਾਈਟ ਲੱਗ ਗਈ ਆਪਣੀ, ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ। ਇਹ ਦੋ ਤਿੰਨ ਕਲਰ ਕੱਢਦੀ ਹੈ, ਜਦੋਂ ਚਲਾਵਾਂਗੇ ਨੈਕਸਟ ਵੀਡੀਓ ਚਲਾ ਕੇ ਵੀ ਦਿਖਾਵਾਂਗੇ ਤੁਹਾਨੂੰ। ਅਤੇ ਜਿਹੜੇ ਸਾਡੇ ਨਾਲ Vlog ਕੰਟੀਨਿਊ ਦੇਖਦੇ ਆ ਉਹਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਫਸਟ ਟਾਈਮ ਸਾਡਾ Vlog ਦੇਖ ਰਹੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਡੇ Vlog ਕਿੱਦਾਂ ਲੱਗਦੇ ਆ। ਸੋ ਅੱਜ ਵਾਲਾ Vlog ਇੰਨਾ ਕੁ, ਅਤੇ ਕੱਲ੍ਹ ਅਗਲੇ Vlog 'ਚ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।